ਚੰਡੀਗੜ੍ਹ ਦੇ ਵਿੱਚ ਇੰਟੈਲੀਜੈਂਸ ਦਫ਼ਤਰ ਦੇ ਉੱਤੇ RPG ਹਮਲਾ ਕਰਨ ਵਾਲੇ ਦੀਪਕ ਉਰਫ ਰੰਗਾ ਦੇ ਕੋਲੋਂ ਮੋਬਾਈਲ ਫੋਨ ਬਰਾਮਦ ਹੋਇਆ। ਬੁੜੈਲ ਜੇਲ੍ਹ ਦੇ ਅੰਦਰ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਔਰ ਸੈਕਟਰ 49 ਦੀ ਪੁਲਿਸ ਵੱਲੋਂ ਜੇਲ੍ਹ ਐਕਟ 2011 ਦੇ ਤਹਿਤ 52A ਲਗਾ ਕੇ ਧਾਰਾ ਤੇ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਦੀਪਕ ਉਰਫ ਰੰਗਾ ਦੇ ਖਿਲਾਫ ਇੱਕ ਹੋਰ ਕੇਸ ਦਰਜ ਕਰ ਦਿੱਤਾ ਗਿਆ। ਅੰਦਰੋਂ ਮੋਬਾਈਲ ਮਿਲਣਾ ਕੋਈ ਵੱਡੀ ਗੱਲ ਨਹੀਂ ਹੈ, ਆਮ ਤੌਰ ਤੇ ਹੁਣ ਖਬਰਾਂ ਸਾਹਮਣੇ ਆਉਂਦੀਆਂ ਪਈਆਂ, ਪਰ ਜੇਲ੍ਹ ਪ੍ਰਸ਼ਾਸਨ ਜ਼ਰੂਰ ਇਸ ਉੱਤੇ ਵਿਵਾਦਾਂ 'ਚ ਰਹਿੰਦਾ ਆ। ਲਗਾਤਾਰ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਨਾਮੀ ਗੈਂਗਸਟਰ, ਕੁਖਿਆਤ ਗੈਂਗਸਟਰ ਜਿਹੜੇ ਨੇ ਉਹ ਜੇਲ੍ਹਾਂ ਦੇ ਅੰਦਰ ਮੋਬਾਈਲ ਫੋਨ ਲੈ ਕੇ ਘੁੰਮਦੇ ਨੇ। ਆਮ ਮੋਬਾਈਲ ਫੋਨਸ ਵੀ ਨਹੀਂ, ਸਮਾਰਟਫੋਨਸ, ਐਂਡਰੋਇਡ ਫੋਨਸ ਲੈ ਕੇ ਇਹ ਕੈਦੀ ਜਿਹੜੇ ਨੇ ਅੰਦਰ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਹੁੰਦੇ ਨੇ। ਖੈਰ, ਹੁਣ ਬੁੜੈਲ ਜੇਲ੍ਹ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ RPG ਹਮਲਾ ਕਰਨ ਵਾਲੇ ਦੀਪਕ ਉਰਫ ਰੰਗਾ ਦੇ ਕੋਲੋਂ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਔਰ ਇਸ ਮਾਮਲੇ ਦੇ ਉੱਤੇ ਫੌਰੀ ਤੌਰ ਦੇ ਉੱਤੇ ਚੰਡੀਗੜ੍ਹ ਸੈਕਟਰ 49 ਦੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। 49 ਸੈਕਟਰ ਦੀ ਪੁਲਿਸ ਨੇ ਸਾਫ਼ ਤੌਰ ਦੇ ਉੱਤੇ ਜੇਲ੍ਹ ਐਕਟ 2011 ਦੇ ਆਧਾਰ ਦੇ ਉੱਤੇ ਧਾਰਾ 52 ਦੇ ਕਲੌਜ਼ A ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਕੇਸ ਵਿੱਚ ਇਜ਼ਾਫਾ ਕਰ ਦਿੱਤਾ ਔਰ ਦੀਪਕ ਉਰਫ ਰੰਗਾ ਦੇ ਖਿਲਾਫ ਇਸ ਧਾਰਾ ਦੇ ਅਧੀਨ ਵੀ ਮਾਮਲਾ ਜਿਹੜਾ ਉਹ ਲਗਾ ਦਿੱਤਾ ਗਿਆ। deepak ranga ਨੇ ਆਪਣੇ ਪਹਿਲਾਂ ਦੇ ਮਾਮਲਿਆਂ ਦੇ ਵਿੱਚ ਬਹੁਤ ਸਾਰੇ ਕਬੂਲਨਾਮੇ ਕੀਤੇ ਹੋਏ ਨੇ ਔਰ ਜਦੋਂ ਪੁੱਛ ਪੜਤਾਲ ਕੀਤੀ ਗਈ ਤਾਂ ਨਾ ਸਿਰਫ RPG ਹਮਲਾ ਸਗੋਂ ਇਸ ਤੋਂ ਪਹਿਲਾਂ ਦੇ ਮਾਮਲੇ ਵੀ ਸਾਹਮਣੇ ਆਉਣ ਲੱਗੇ, ਜਿਵੇਂ ਕਿ 28 ਸਤੰਬਰ 2019 ਦੇ ਵਿੱਚ ਸੋਨੂ ਸ਼ਾਹ ਦਾ ਨਾਂ ਦਾ ਵਿਅਕਤੀ ਜਿਹੜਾ ਬੁੜੈਲ ਜੇਲ੍ਹ ਦੇ ਵਿੱਚੋਂ ਮਾਰ ਦਿੱਤਾ ਗਿਆ ਸੀ deepak ranga ਦੇ ਵੱਲੋਂ ਔਰ ਜਾਣਕਾਰੀ ਮੁਤਾਬਕ deepak ranga ਨੇ ਇਹ ਕਬੂਲਿਆ ਹੈ ਕਿ ਲਾਰੈਂਸ ਬਿਸ਼ਨੋਈ ਦੇ ਕਹਿਣ ਮੁਤਾਬਕ ਹੀ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਸੀ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਨਾਮ ਇਸ ਵਿੱਚ ਵੀ ਸਾਹਮਣੇ ਆਉਂਦਾ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਸੋਨੂ ਸ਼ਾਹ ਦੇ ਮਾਮਲੇ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਫੌਰੀ ਤੌਰ ਦੇ ਉੱਤੇ ਅੰਮ੍ਰਿਤਸਰ ਸੈਂਟਰਲ ਜੇਲ੍ਹ ਚੋਂ ਦੀਪਕ ਉਰਫ ਰੰਗਾ ਦਾ ਪ੍ਰੋਡਕਸ਼ਨ ਵਾਰੰਟ ਲਿਆ ਸੀ ਤੇ ਉਸ ਤੋਂ ਬਾਅਦ ਦੀਪਕ ਉਰਫ ਰੰਗਾ ਉੱਥੇ ਹੀ ਮੌਜੂਦ ਸੀ। ਉਸ ਤੋਂ ਬਾਅਦ RPG ਹਮਲਾ ਵੀ ਹੁੰਦਾ ਆ ਔਰ ਉਸ ਦੇ ਵਿੱਚ ਵੀ ਦੀਪਕ ਉਰਫ ਰੰਗਾ ਦੀ ਸ਼ਮੂਲੀਅਤ ਦੱਸੀ ਜਾਂਦੀ ਹੈ। ਇਸ ਤੋਂ ਪਹਿਲਾਂ ਕਈ ਹੋਰ ਕਤਲ ਮਾਮਲਿਆਂ ਦੇ ਵਿੱਚ ਵੀ ਵਿਵਾਦ ਸਾਹਮਣੇ ਆਇਆ ਸੀ ਔਰ ਉਸ ਦੇ ਵਿੱਚ ਵੀ ਦੀਪਕ ਉਰਫ ਰੰਗਾ ਨੂੰ 5 ਤੋਂ 6 ਲੱਖ ਰੁਪਏ ਦਿੱਤੇ ਗਏ ਸੀ, ਇਹ ਵੀ deepak ranga ਨੇ ਕਬੂਲਿਆ ਹੈਗਾ। ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਈਏ ਕਿ RPG ਹਮਲੇ ਨੂੰ ਲੈ ਕੇ ਦੀਪਕ ਉਰਫ ਰੰਗਾ ਨੂੰ 10 ਤੋਂ 15 ਲੱਖ ਰੁਪਏ ਦਿੱਤੇ ਗਏ ਸੀ, ਇਹ ਵੀ ਕਬੂਲਨਾਮਾ ਦੀਪਕ ਉਰਫ ਰੰਗਾ ਨੇ ਕੀਤਾ ਦੱਸਿਆ ਜਾ ਰਿਹਾ। ਇਹ ਪੈਸੇ ਜਿਹੜੇ ਨੇ ਜਾਣਕਾਰੀ ਮੁਤਾਬਕ ਜਿਸ ਤਰ੍ਹਾਂ ਜਿਹੜੀ ਪੜਚੋਲ ਤੋਂ ਬਾਅਦ ਖਬਰ ਸਾਹਮਣੇ ਆਈ ਹੈ ਉਸ ਮੁਤਾਬਕ 10 ਤੋਂ 15 ਲੱਖ ਰੁਪਏ ਅੱਤਵਾਦੀ ਰਿੰਦਾ, ਜੋ ਕਿ ਭਾਰਤ ਦੇ ਵਿੱਚ ਅੱਤਵਾਦੀ ਕਰਾਰ ਹੈ, ਮੋਸਟ ਵਾਂਟਡ ਹੈ, ਉਸ ਵੱਲੋਂ ਭੇਜੇ ਗਏ ਸੀ ਇਸ ਦੀਪਕ ਉਰਫ ਰੰਗਾ ਨੂੰ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇਸ ਦੀਪਕ ਉਰਫ ਰੰਗਾ ਦੇ ਕੋਲੋਂ ਮੋਬਾਈਲ ਫੋਨ ਜ਼ਬਤ ਕੀਤਾ ਗਿਆ ਔਰ 49 ਸੈਕਟਰ ਦੀ ਪੁਲਿਸ ਨੇ ਫੌਰੀ ਤੌਰ ਦੇ ਉੱਤੇ ਇਸ ਉੱਤੇ ਕਾਰਵਾਈ ਕਰਦਿਆਂ ਹੋਇਆਂ ਜੇਲ੍ਹ ਐਕਟ 2011 ਦੇ ਅਧੀਨ ਧਾਰਾ 52 ਔਰ ਕਲੌਜ਼ A ਦੇ ਤਹਿਤ ਕਾਰਵਾਈ ਜਿਹੜੀ ਹੈ ਉਹ ਕਰ ਦਿੱਤੀ ਹੈ ਔਰ FIR ਦੇ ਵਿੱਚ ਇਹ ਵੀ ਧਾਰਾ ਜਿਹੜੀ ਹੈ ਉਹ ਜੋੜ ਦਿੱਤੀ ਗਈ ਹੈ। ਦੀਪਕ ਉਰਫ ਰੰਗਾ ਦੇ ਖਿਲਾਫ ਕਾਰਵਾਈ ਔਰ ਜੇਲ੍ਹ ਦੇ ਵਿੱਚੋਂ ਮੋਬਾਈਲ ਫੋਨ ਜ਼ਬਤ ਹੋਣਾ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜ੍ਹੇ ਕਰ ਰਿਹਾ। ਬੁੜੈਲ ਜੇਲ੍ਹ ਦੇ ਉੱਤੇ ਖਾਸ ਕਰਕੇ, ਕਿਉਂਕਿ ਬੁੜੈਲ ਜੇਲ੍ਹ ਲਗਾਤਾਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਔਰ ਦੁਬਾਰਾ ਵਿਵਾਦ ਇੱਕ ਬੁੜੈਲ ਜੇਲ੍ਹ ਦੇ ਨਾਲ ਜੁੜਿਆ ਸਾਹਮਣੇ ਆ ਗਿਆ, ਜਿਸ ਦੇ ਵਿੱਚ ਹੁਣ ਇਸ ਕੁਖਿਆਤ ਗੈਂਗਸਟਰ ਔਰ ਇਸ RPG ਹਮਲੇ ਦੇ ਕਥਿਤ ਦੋਸ਼ੀ ਦੇ ਕੋਲੋਂ ਮੋਬਾਈਲ ਫੋਨ ਜਿਹੜਾ ਉਹ ਬਰਾਮਦ ਕੀਤਾ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਹੋਰ ਕਾਰਵਾਈ ਹੋ ਸਕਦੀ ਹੈ, ਕਿ ਪੂਰੀ ਜੇਲ੍ਹ ਦਾ ਵੀ ਸਮੀਖਿਆ ਕੀਤੀ ਜਾ ਸਕਦੀ ਹੈ ਜਾਂ ਫਿਰ ਇਸ ਮਾਮਲੇ ਨੂੰ ਲੈ ਕੇ ਉੱਚ ਪੱਧਰ ਦੇ ਉੱਤੇ ਅਧਿਕਾਰੀਆਂ ਦੇ ਉੱਤੇ ਜਾਂ ਫਿਰ ਮੰਤਰਾਲੇ ਦੇ ਉੱਤੇ ਹੀ, ਜੇਲ੍ਹ ਮੰਤਰਾਲੇ ਦੇ ਉੱਤੇ ਵੀ ਕੋਈ ਸਵਾਲ ਖੜ੍ਹੇ ਹੋ ਸਕਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਨਾਮੀ ਗੈਂਗਸਟਰਸ ਦੇ ਕੋਲ ਮੋਬਾਈਲ ਫੋਨਸ ਮਿਲਣ ਦੀਆਂ ਕਾਰਵਾਈਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਏਗਾ, ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ OneIndia Punjabi ਤੇ।
Subscribe to One India channel and never miss an update.